ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਤੁਹਾਡਾ ਸਵਾਗਤ ਹੈ ਜੀ Preet boutique ਚੈਨਲ ਤੇ। ਅੱਜ ਆਪਾਂ ਤੁਹਾਨੂੰ ਜਿਹੜੇ ਵੀ ਸੂਟ ਦਿਖਾਵਾਂਗੇ, ਇਹਨਾਂ ਵਿੱਚੋਂ ਜਿਹੜਾ ਵੀ ਤੁਹਾਨੂੰ ਸੂਟ, ਰੰਗ, ਡਿਜ਼ਾਈਨ ਪਸੰਦ ਆਉਂਦਾ, ਤੁਸੀਂ ਦਿੱਤੇ ਨੰਬਰ ਤੇ ਮੈਸੇਜ ਕਰਕੇ ਆਪਣਾ ਆਰਡਰ ਬੁੱਕ ਕਰਵਾ ਸਕਦੇ ਹੋ ਜੀ। ਬਾਕੀ ਜੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਇੱਕ ਰਿਕੁਐਸਟ ਕਰਦੀ ਹਾਂ, ਜਿਨ੍ਹਾਂ ਨੇ ਹਜੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰਨਾ। ਚਲੋ ਜੀ, ਹੁਣ ਆਪਾਂ boutique ਸਟਾਈਲ ਅੱਜ ਸਾਰੇ ਸੂਟ ਦਿਖਾਵਾਂਗੇ, ਠੀਕ ਹੈ ਜੀ। ਚੈੱਕ ਕਰੀ ਚਲੋ, ਡਿਜ਼ਾਈਨ ਬਹੁਤ ਸੋਹਣੇ ਆ, ਕਾਫੀ ਡਿਜ਼ਾਈਨ ਨਵੇਂ ਤੋਂ ਨਵੇਂ ਇਹਦੇ ਵਿੱਚ ਹੈਗੇ ਆ। ਬਾਕੀ ਜੀ ਇਹ ਵਾਲੇ ਜਿੰਨੇ ਵੀ ਆਪਾਂ ਤੁਹਾਨੂੰ ਸੂਟ ਦਿਖਾਵਾਂਗੇ, ਸਾਡੇ ਆਪਣੇ ਕੋਲ ਅਵੇਲੇਬਲ ਹੈ ਜੀ, ਇਹਨਾਂ ਵਿੱਚੋਂ ਕੋਈ ਵੀ ਤੁਸੀਂ ਬਾਈ ਕਰ ਸਕਦੇ ਹੋ। ਬਾਕੀ ਅਗਰ ਤੁਹਾਨੂੰ ਇਹਨਾਂ ਵਿੱਚੋਂ ਕੋਈ ਵੀ ਡਿਜ਼ਾਈਨ ਪਸੰਦ ਆਉਂਦਾ, ਤੁਸੀਂ ਔਨ ਆਰਡਰ ਆਪਾਂ ਸਾਡੇ ਕੋਲ ਕਿਸੇ ਵੀ ਕਲਰ ਤੇ ਰੈਡੀ ਕਰਵਾਉਣਾ ਚਾਹੁੰਦੇ ਆ ਤਾਂ ਤੁਸੀਂ ਕਰਵਾ ਸਕਦੇ ਹੋ। ਨੈਕਸਟ ਆ ਚੈੱਕ ਕਰੋ, ਘੇਰਾ ਵਰਕ ਵਾਲਾ ਬਹੁਤ ਸੋਹਣਾ, ਕਲਰ ਕੰਟਰਾਸਟ ਬਹੁਤ ਅੱਛਾ ਹੈ ਜੀ। ਅਗਰ ਤੁਸੀਂ ਇਹਨਾਂ ਵਿੱਚੋਂ ਕੋਈ ਵੀ ਕਲਰ ਤੁਹਾਨੂੰ ਪਸੰਦ ਆ, ਤੁਸੀਂ ਇਹ ਬਾਏ ਕਰਨਾ ਹੈ, ਬਾਏ ਕਰ ਸਕਦੇ ਹੋ। ਬਾਕੀ ਅਗਰ ਤੁਸੀਂ ਕਿਸੇ ਹੋਰ ਕਲਰ ਤੇ ਰੈਡੀ ਕਰਵਾਉਣਾ ਚਾਹੁੰਦੇ ਆ, ਇਹਨਾਂ ਵਿੱਚੋਂ ਕੋਈ ਵੀ ਡਿਜ਼ਾਈਨ ਤੁਸੀਂ ਆਪਣੇ ਕੋਲ ਮਸ਼ੀਨ ਵਰਕ ਜਿਹੜਾ ਕਰਵਾ ਕੇ ਰੈਡੀ ਕਰਵਾ ਸਕਦੇ ਹੋ। ਬਾਕੀ ਅਗਰ ਤੁਹਾਡੇ ਕੋਲ ਕੋਈ ਆਪਣਾ ਡਿਜ਼ਾਈਨ ਹੈਗਾ ਹੈ ਤਾਂ ਤੁਸੀਂ ਉਹ ਵੀ ਆਪਾਂ ਸਾਨੂੰ ਫੋਟੋ ਪਾ ਸਕਦੇ ਹੋ ਤੇ ਤੁਸੀਂ ਉਹ ਵੀ ਆਪਣੇ ਕੋਲੋਂ ਰੈਡੀ ਕਰਵਾ ਸਕਦੇ ਹੋ, ਠੀਕ ਹੈ ਜੀ। ਨੈਕਸਟ ਆਪਾਂ ਸੂਟ ਲੈ ਕੇ ਆਏ ਹਾਂ ਪਿਓਰ ਕਾਟਨ ਦੇ ਵਿੱਚ, ਬਹੁਤ ਸੋਹਣੇ ਸੂਟ ਹੈ ਜੀ, ਠੀਕ ਹੈ ਜੀ। ਕਲਰ ਕੰਟਰਾਸਟ ਬਹੁਤ ਅੱਛੇ ਆ, ਚੈੱਕ ਕਰੀ ਚਲੋ, ਡਾਰਕ ਜੇ ਬਹੁਤ ਸੋਹਣੇ ਜਿਹੇ ਰੰਗ ਅਵੇਲੇਬਲ ਹੈ ਆਪਣੇ ਕੋਲ, ਪਿਓਰ ਕਾਟਨ ਦਾ ਫੈਬਰਿਕ ਰਹੇਗਾ। ਨੈਕਸਟ ਆਲ ਓਵਰ ਦੇ ਵਿੱਚ ਵੀ ਆ ਤੇ ਨਾਲ ਜਿਹੜੀ ਬਾਟਮ ਆ ਕੰਟਰਾਸਟ ਬਾਟਮ ਦੇ ਵਿੱਚ ਵੀ ਆ। ਨੈਕਸਟ ਆ ਬਹੁਤ ਸੋਹਣੇ ਆ ਜੀ। ਨੈਕਸਟ ਆ ਵਾਲੇ ਬਹੁਤ ਸੋਹਣੇ ਪਿਓਰ ਕਾਟਨ ਦੇ ਸੂਟ ਹੋਣਗੇ ਜੀ, ਨਾਲ ਬਾਟਮ ਜਿਹੜੀ ਚਿਕਨ ਦੀ ਰਹੇਗੀ, ਠੀਕ ਹੈ ਜੀ। ਬਾਟਮ ਵੀ ਨਾਲ ਕੰਟਰਾਸਟ ਵਿੱਚ ਰਹੇਗੀ, ਬਾਟਮ ਤੇ ਬਹੁਤ ਸੋਹਣਾ ਨੀਚੇ ਜਿਹੜਾ ਆ ਕੀਤਾ ਹੋਏਗਾ ਚਿਕਨ ਦਾ ਵਰਕ, ਠੀਕ ਹੈ ਜੀ। ਸਭ ਦੇ ਡਿਫਰੈਂਟ ਵਰਕ ਕੀਤਾ ਹੋਏਗਾ। ਕਿ ਤੁਸੀਂ ਇਹਦਾ ਕੋਈ ਬਾਟਮ ਬਣਵਾਉਣੀ, ਬਾਟਮ ਵੀ ਬਣਵਾ ਸਕਦੇ ਹੋ, ਪੈਂਟ ਪਲਾਜ਼ੋ ਬਣਾਉਣਾ, ਪੈਂਟ ਪਲਾਜ਼ੋ ਵੀ ਅੱਛਾ ਲੱਗੇਗਾ। ਅਗਰ ਤੁਸੀਂ ਜਿੱਦਾਂ ਕਿ ਹੁਣ ਫਰਸ਼ੀ ਸਲਵਾਰ ਚੱਲਦੀ ਹੈ ਤਾਂ ਤੁਸੀਂ ਉਹ ਵੀ ਇਹਦੀ ਰੈਡੀ ਕਰਵਾ ਸਕਦੇ ਹੋ, ਠੀਕ ਹੈ ਜੀ। ਸੌਰੀ। ਨੈਕਸਟ ਆ ਬਹੁਤ ਸੋਹਣੇ ਆ ਜੀ ਸੂਟ, ਠੀਕ ਹੈ ਜੀ। ਆ ਕਢਾਈ ਵਾਲੇ ਸੂਟ ਆ ਗਏ ਆਪਣੇ ਕੋਲ ਅਵੇਲੇਬਲ ਹੈ। ਤੁਸੀਂ ਇਹ ਵਾਲਾ ਕੋਈ ਬਾਈ ਕਰਨਾ, ਬਹੁਤ ਘੱਟ ਪ੍ਰਾਈਸ ਦੇ ਵਿੱਚ ਤੁਹਾਨੂੰ ਇਹ ਸੂਟ ਮਿਲ ਜੇਗਾ। ਸਾਰੇ ਸੂਟ ਇਹ ਆਲਮੋਸਟ 1000 1200 ਰੁਪਏ ਦੇ ਵਿੱਚ ਵਿੱਚ ਹੋਣਗੇ ਜੀ ਇਹ। ਚੈੱਕ ਕਰੀ ਚਲੋ, ਬਹੁਤ ਸੋਹਣੇ ਸੋਹਣੇ ਕਲਰ ਹੈ ਜੀ, ਬਹੁਤ ਸੋਹਣੇ ਸੋਹਣੇ ਕਲੈਕਸ਼ਨ ਹੈ ਜੀ। ਬਾਕੀ ਜੀ ਅੱਜ ਦੀ ਵੀਡੀਓ ਵਿੱਚ ਆਪਣੇ ਕੋਲ ਇਹ ਵਾਲੇ ਸੂਟ ਆ, ਉਮੀਦ ਆ ਤੁਹਾਨੂੰ ਪਸੰਦ ਆਏ ਹੋਣਗੇ। ਧੰਨਵਾਦ ਜੀ।